ਸਤਿ ਸ਼੍ਰੀ ਅਕਾਲ ਦੋਸਤੋ। ਆ ਮੈਨੂੰ ਇੱਕ ਭੈਣ ਟੱਕਰੀ ਸੀ, ਉਹਨੇ ਆਪਦੀ ਹੱਡ ਬੀਤੀ ਦੱਸੀ। ਉਹ ਕਹਿੰਦੀ ਆਹ ਗਿਆਰਾਂ ਦਿਨ ਪਾਠ ਕਰਨ ਨਾਲ ਉਹਦੀ ਮਨੋਕਾਮਨਾ ਪੂਰੀ ਹੋਈ ਹੈ। ਆਜੋ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਉਹਦੀ ਹੱਡ ਬੀਤੀ, ਫਿਰ ਨਾਲ ਨਾਲ ਉਹਨੂੰ ਦੱਸਾਂਗੇ ਕਿਹੜਾ ਪਾਠ ਉਹਨੇ ਕੀਤਾ ਸੀ। ਭੈਣ ਦੇ ਘਰੇ ਸਿਰਫ ਤਿੰਨ ਜਾਣੇ ਸੀ, ਉਹਦੀ ਮੰਮੀ ਸੀ, ਭਰਾ ਸੀ ਅਤੇ ਇੱਕ ਉਹ ਸੀ। ਉਹਦੇ ਪਿਤਾ ਦੀ ਡੈਥ ਹੋ ਚੁੱਕੀ ਸੀਗੀ ਅਤੇ ਉਹਦੇ ਘਰ ਵਿੱਚ ਕੋਈ ਵੀ ਨਹੀਂ ਸੀ ਕਮਾਉਣ ਵਾਲਾ। ਉਹਦਾ ਭਰਾ ਛੋਟਾ ਸੀਗਾ, ਗਰੀਬ ਪਰਿਵਾਰ ਸੀ। ਉਹ ਬਹੁਤ ਰੋਂਦੀ ਸੀ। ਜਦੋਂ ਉਹਦੇ ਪਿਤਾ ਦੀ ਡੈਥ ਹੋਈ, ਉਸ ਤੋਂ ਬਾਅਦ ਉਹਦੀ ਮੰਮੀ ਬਿਲਕੁਲ ਬੋਲਣੋਂ ਹਟ ਗਈ ਸੀ, ਡਿਪਰੈਸ਼ਨ 'ਚ ਚਲੀ ਗਈ ਸੀਗੀ। ਨਾ ਉਹ ਰੋਂਦੀ ਸੀ, ਨਾ ਉਹ ਬੋਲਦੀ ਸੀ। ਭੈਣ ਬਹੁਤ ਟੈਨਸ਼ਨ ਦੇ ਵਿੱਚ ਸੀ। ਇੱਕ ਦਿਨ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਆਈ ਕਿ ਦਰਬਾਰ ਸਾਹਿਬ ਬੱਸ ਜਾਂਦੀ ਹੈ, ਜੇ ਕਿਸੇ ਨੇ ਜਾਣਾ ਹੋਵੇ ਤਾਂ। ਉਹ ਗੁਆਂਢੀਆਂ ਦੇ ਘਰੇ ਗਈ, ਉਹਨੇ ਜਾ ਕੇ ਪੁੱਛਿਆ ਕਿ ਤੁਸੀਂ ਦਰਬਾਰ ਸਾਹਿਬ ਜਾਣਾ? ਉਹ ਕਹਿੰਦੇ ਹਾਂ, ਤੂੰ ਵੀ ਚੱਲ, ਤੇਰੇ ਸਾਰੇ ਦੁੱਖ ਕੱਟੇ ਜਾਣਗੇ। ਭੈਣ ਸੋਚਾਂ ਵਿੱਚ ਪੈ ਗਈ। ਕੁਛ ਟਾਈਮ ਸੋਚਣ ਤੋਂ ਬਾਅਦ ਉਹਨੇ ਮਨ ਬਣਾਇਆ ਕਿ ਮੈਂ ਵੀ ਦਰਬਾਰ ਸਾਹਿਬ ਜਾਵਾਂਗੀ। ਉਹਨੇ ਆਪਦੇ ਭਰਾ ਨੂੰ ਜ਼ਿੰਮੇਵਾਰੀ ਦਿੱਤੀ ਕਿ ਤੂੰ ਘਰ ਦਾ ਧਿਆਨ ਰੱਖੀਂ। ਉਹ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਵਾਸਤੇ ਬਾਬਾ ਦੀਪ ਸਿੰਘ ਦੇ ਦਰਬਾਰ ਸਾਹਿਬ ਗਈ। ਉੱਥੇ ਜਾ ਕੇ ਉਹਨੇ ਗੱਲਾਂ ਸੁਣੀਆਂ ਵੀ ਇਹਨਾਂ ਦੇ ਦੁੱਖ ਆਹ ਸੀ, ਆਹ ਕੱਟੇ ਗਏ, ਆਹ ਕੱਟੇ ਗਏ। ਉਹਦੇ ਮਨ 'ਚ ਵੀ ਆਇਆ ਕਿ ਮੇਰਾ ਦੁੱਖ ਵੀ ਜ਼ਰੂਰ ਕੱਟਿਆ ਜਾਊਗਾ। ਜਦੋਂ ਉਹਨੇ ਪਾਠ ਕਰਨ ਬੈਠੀ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਨਾਲ ਨਾਲ ਪਾਠ ਕਰਦੀ ਪਈ ਸੀ, ਨਾਲੇ ਹੰਝੂ ਆ ਰਹੇ ਸੀ। ਭੈਣ ਨੇ ਲਗਾਤਾਰ ਗਿਆਰਾਂ ਵਾਰ ਆਏ ਐਤਵਾਰ ਜਾਂਦੀ ਸੀ ਉੱਥੇ ਦਰਬਾਰ ਸਾਹਿਬ, ਨਾਗਾ ਨਹੀਂ ਪਾਇਆ। ਉਹਨੇ ਸੋਚਿਆ ਕਿ ਕਿਉਂ ਨਾ ਮੈਂ ਆਪਦੀ ਮੰਮੀ ਨੂੰ ਵੀ ਉੱਥੇ ਲੈ ਕੇ ਜਾਵਾਂ। ਜਦੋਂ ਗਿਆਰ੍ਹਵੀਂ ਵਾਰੀ ਸੀ ਤਾਂ ਉਹ ਆਪਦੀ ਮੰਮੀ ਨੂੰ ਲੈ ਕੇ ਜਾਣਾ ਚਾਹੁੰਦੀ ਸੀ ਉੱਥੇ। ਉਹਦੀ ਮੰਮੀ ਨੇ ਕਹਿੰਦੀ ਮੈਂ ਨਹੀਂ ਜਾਣਾ। ਉਹਨੇ ਪੂਰੀਆਂ ਮਿੰਨਤਾਂ ਕੱਢ ਕੇ ਆਪਦੀ ਮੰਮੀ ਨੂੰ ਉੱਥੇ ਲੈ ਕੇ ਗਈ, ਪਰ ਉਹਦੀ ਮੰਮੀ ਅੰਦਰ ਨਹੀਂ ਗਈ, ਡਿਊਟੀ ਸਾਹਿਬ 'ਤੇ ਬੈਠੀ ਰਹੀ। ਫਿਰ ਭੈਣ ਨੇ ਉੱਥੇ ਹੀ ਡਿਊਟੀ ਸਾਹਿਬ 'ਤੇ ਬੈਠ ਕੇ ਪਾਠ ਕੀਤਾ, ਨਾਲੇ ਅੱਖਾਂ 'ਚੋਂ ਹੰਝੂ ਨਹੀਂ ਸੀ ਰੁਕਦੇ ਪਏ ਉਹਦੇ ਵੀ। ਉਹਦੇ ਪਾਠ ਕਰਨ ਨਾਲ ਉਹਦੀ ਮੰਮੀ ਹੌਲੀ ਹੌਲੀ ਠੀਕ ਹੋਣ ਲੱਗੀ। ਉਹਦੀ ਮੰਮੀ ਜਦੋਂ ਘਰੇ ਆਈ, ਉਹ ਪੂਰਾ ਖੁੱਲ੍ਹ ਕੇ ਰੋਈ ਕਿਉਂਕਿ ਉਹਨਾਂ ਕੋਲੇ ਤਾਂ ਕੋਈ ਦਵਾਈ ਦਵਾਉਣ ਵਾਸਤੇ ਵੀ ਪੈਸੇ ਨਹੀਂ ਸੀਗੇ। ਅਤੇ ਉਹ ਹੌਲੀ ਹੌਲੀ ਬਿਲਕੁਲ ਠੀਕ ਹੋ ਗਈ। ਜਦੋਂ ਤੇਰ੍ਹਵਾਂ ਚੁਪਹਿਰਾ ਸਾਹਿਬ ਸੀ, ਉਹਦੀ ਮੰਮੀ ਜਿਹੜੀ ਜਾਣ ਲਈ ਤਿਆਰ ਵੀ ਨਹੀਂ ਸੀਗੀ, ਉਹ ਅੱਜ ਸਭ ਤੋਂ ਅੱਗੇ ਜਾ ਕੇ ਤੁਰ ਕੇ ਮੱਥਾ ਟੇਕਦੀ ਪਈ ਸੀ। ਭੈਣ ਦੇ ਅੱਖਾਂ 'ਚੋਂ ਹੰਝੂ ਹਜੇ ਵੀ ਨਹੀਂ ਰੁਕਦੇ ਪਏ ਸੀ। ਇੰਨਾ ਵਿਸ਼ਵਾਸ ਹੋਣਾ ਚਾਹੀਦਾ ਗੁਰੂ ਮਹਾਰਾਜ 'ਤੇ, ਬਾਣੀ ਨਾਲ ਜੁੜੇ ਰਹੋ ਅਤੇ ਹਮੇਸ਼ਾ ਤੁਸੀਂ ਵੀ ਪਾਠ ਕਰਿਆ ਕਰੋ, ਵਿਸ਼ਵਾਸ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।